ਗੜਸ਼ੰਕਰ ਦੇ ਵਾਰਡ ਨੰਬਰ 12 ਵਿਖੇ ਸੋਹਰੇ ਪਰਿਵਾਰ ਤੋਂ ਦੁਖੀ ਹੋ ਕੇ ਇੱਕ 26 ਸਾਲਾ ਮਹਿਲਾ ਵੱਲੋਂ ਪੱਖੇ ਨਾਲ ਲਟਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਵੰਦੀ ਪੇਕੇ ਪਰਿਵਾਰ ਨੇ આરોਪ ਲਗਾਇਆ ਕਿ ਉਹਨਾਂ ਦੀ ਬੇਟੀ ਨੇ ਸੋਹਰਾ ਪਰਿਵਾਰ ਤੋਂ ਦੁਖੀ ਹੋ ਕੇ ਹੀ ਇੱਕ ਆਦਮ ਚੁੱਕਿਆ ਹੈ ਗੜਸ਼ੰਕਰ ਸਾਡੀ ਕੁੜੀ ਇੱਥੇ 2 ਕਿਲੋਮੀਟਰ ਦੇ ਪਈ ਆ ਇੱਕ ਸਾਲ ਹੋਇਆ ਵਿਆਹ ਹੋਇਆ ਇਹਨੂੰ ਭਾਜੀ ਸਾਲ ਜੋ ਇਹ ਨਹੀਂ ਕਿਹਾ ਪਹਿਲੇ ਚ ਵਿਆਹ ਕਰਨਾ ਸੀ ਸਾਰਾ ਕੁਝ ਤਿਆਰ ਕੀਤਾ ਥੋੜੇ ਦਿਨ ਬਾਅਦ ਪਰਮਾਤਮਾ ਨੇ ਉਹ ਝੋਲੀ ਵਿੱਚ ਨਿਆਣਾ ਪਾਤਾ ਨਿਆਣੇ ਹੋਣ ਤੋਂ ਬਾਅਦ ਇਹ ਕਹਿੰਦੇ ਕੁੜੀ ਬਿਮਾਰ ਰਹਿੰਦੀ ਆ ਪੈਸੇ ਲੱਗਦੇ ਆ ਐ ਤੋ ਨਹੀਂ ਤੰਗ ਕਰਦੇ ਰਹੇ ਉਸ ਤੋਂ ਬਾਅਦ ਨਿਆਣਾ ਹੋਇਆ ਨਿਆਣਾ ਹੋਣ ਤੋਂ ਬਾਅਦ ਹੀ ਮਹੀਨਾ ਸ਼ਿਲਾਈ ਨਹੀਂ ਘਟਾਇਆ ਅਸੀਂ ਇਹ ਕੁੜੀ ਨੂੰ ਇੱਥੇ ਸਾਡੇ ਘਰ ਭੇਜ ਦੋ 15 20 ਦਿਨ ਰਹੇ 15 20 ਦਿਨ ਤੋਂ ਬਾਅਦ ਨਾ ਮੁੰਡਾ ਹੋ ਗਿਆ ਮੜਾ ਜਾ ਬਿਮਾਰ ਖੰਗਰੇਸ਼ਾ ਹੋ ਗਈ ਖੰਗਰੇਸ਼ਾ ਹੋਣ ਤੋਂ ਬਾਅਦ ਇੱਥੇ ਆ ਗਏ ਇਹ ਹਸਪੀਟਲ ਲੈ ਕੇ ਹਸਪੀਟਲ ਲੈ ਕੇ ਜਾਣ ਤੋਂ ਬਾਅਦ ਕਹਿੰਦੀ ਤੂੰ ਇਹਦੇ ਸਾਰੇ ਟੱਬਰ ਇਹਦਾ ਸੋਰਾ ਸਾਰੇ ਕਹਿੰਦੇ ਵੀ ਤੂੰ ਬਿਮਾਰ ਕਰਕੇ ਲੈ ਚਲੋ ਜੀ ਉੱਥੇ ਅਸੀਂ ਸਾਰੇ ਬੈਠੇ ਸੀ ਤੇ ਇਹਦਾ ਸੋਰਾ ਆਇਆ ਉੱਥੇ ਕਹਿੰਦਾ ਲੈ ਤੂੰ ਕੁੜੀ ਸੱਟ ਕੁੜੀ ਇਕ ਮੁੰਡਾ ਬਿਮਾਰ ਕਰਕੇ ਲੈ ਅਜਿਹਾ ਜੇ ਬਿਮਾਰ ਹੋਣਾ ਹੁੰਦਾ ਤਾਂ ਸਾਡੇ ਕੋਲ ਹੀ ਹੋ ਜਾਣਾ ਸੀ ਅਜਿਹਾ ਬਿਮਾਰ ਅਸੀਂ پیسے ਲਾ ਦਿੰਦੇ ਆ ਉੱਥੇ ਸਾਡੀ ਕੁੜੀ ਨੂੰ ਮੰਮੀ ਨੂੰ ਮੈਨੂੰ ਮੇਰਾ ਛੋਟੇ ਭਰਾ ਨੂੰ ਇਹਦਾ ਸੋਰਾ ਬਹੁਤ ਬੋਲਿਆ ਕਹਿੰਦਾ ਲੈ ਜਾਓ ਆਪਣੀ ਕੁੜੀ ਨੂੰ ਅਸੀਂ ਨਹੀਂ ਮੁੰਡਾ ਦੇਖਣ ਦੇਣਾ ਉਹਨੂੰ ਮੁੰਡਾ ਬਾਤ ਘਟ ਬਹੁਤ ਬੋਲਿਆ ਕਹਿੰਦਾ ਮੇਰੇ ਜਾਦੇ ਕੁੜੀ ਪਈਓ ਮੇਰੇ ਪੈਸੇ ਲੱਗੀ ਜਾਂਦੇ ਮੇਰੇ ਪੈਸੇ ਲੱਗੀ ਕਹਿੰਦਾ ਨਾ ਇਹ ਕੰਮ ਕਰਦੀ ਐ ਬੈਠੀ ਨੂੰ ਇਹਨੂੰ ਰੋਟੀਆਂ ਦੇਂਦੇ ਕਹਿੰਦਾ ਮੈਂ ਪੁਲਿਸ ਚ ਮੇਰੇ ਤੇ ਤੁਸੀਂ ਤਾਂ ਪਾਪਾ ਨੇ ਹੈ ਉਤੋਂ ਬਾਅਦ ਜੀ ਸਾਡੀ ਕੁੜੀ ਨੂੰ ਉਹਨਾਂ ਨੇ ਮੁੰਡਾ ਅੰਦਰ ਵੀ ਨਹੀਂ ਇਹਦੇ ਸੋਹਰੇ ਨੇ ਮੇਲ ਲੈ ਲਿਆ ਕਿਹਦਾ ਲੈ ਜਾਓ ਆਪਣੀ ਕੁੜੀ ਨੂੰ ਮੈਨੂੰ ਬੋਲਿਆ ਮੇਰੇ ਭਰਾ ਨੂੰ ਮੇਰੀ ਮੰਮੀ ਨੂੰ ਅਸੀਂ ਸਾਡੀ ਚਾਚੀ ਦਾ ਮੁੰਡਾ ਵੀ ਆ ਇਹ ਇਹਨਾਂ ਸਾਰਿਆਂ ਨੂੰ ਵੱਧ ਘੱਟ ਬੋਲੇ ਇੱਕ ਇਹਨਾਂ ਦਾ ਰਿਸ਼ਤੇਦਾਰ ਉਹਨਾਂ ਕਿਹਾ ਕਹਿੰਦਾ ਕੋਈ ਨਹੀਂ ਭਾਜੀ ਕੁੜੀ ਨੂੰ ਬੈਠੀ ਰਹਿਣ ਦੋ 2 ਮਹੀਨੇ ਦਾ ਨਿਆਣਾ ਵਾ ਮਾਂ ਆਪਣੇ ਪੁੱਤ ਨੂੰ ਲੱਗ ਥੋੜੀ ਕਰ ਸਕਦੀ ਆ ਇਹ ਕਹਿੰਦਾ ਨਹੀਂ ਕਹਿੰਦਾ ਇਹਨੂੰ ਲੈ ਜਾਓ ਇੱਥੋਂ ਲੈ ਰੋ ਕਹਿੰਦਾ ਇਹਨੂੰ ਉੱਥੋਂ ਅਸੀਂ ਘਰੇ ਬਾਹਰ ਵਾਰਕੁਝੇ ਜਾਂਦੇ ਬਾਹਰ ਇਹਦਾ ਪੇਸੋਰ ਇੰਨਾ ਸਾਨੂੰ ਵੱਧ ਘੱਟ ਬੋਲਿਆ ਬਹੁਤ ਜ਼ਿਆਦਾ ਅਜੀ ਚੁੱਪ ਕਰਕੇ ਕੁੜੀ ਨੂੰ ਲੈ ਆਏ ਕਿੰਨੀ ਉਮਰ ਸੀ ਕੁੜੀ ਦੀ ਕੁੜੀ 25 26 26 24 ਸਾਲ ਦੀ ਸੀ ਜਿੱਦ ਪਾਜੀ ਐਨਾ ਅਜੀ ਨਾ ਅਜੀ ਫੇਰ ਕੇ ਨਾ ਹੀ ਨਹੀਂ ਪਾਜੀ ਉਹਨਾਂ ਨਾਲ ਗੱਲ ਕਰਨ ਦੇਣੀ ਨਾ ਪਾਸਤਾ ਪਰ ਉਹਨਾਂ ਵੀ ਪਾਜੀ ਅਸੀਂ ਇਹਨੂੰ ਫੇਰ ਕਹਿਣਾ ਚੱਲ ਕੋਈ ਨਹੀਂ ਚੁੱਪ ਕਰ ਕੀ ਬਾਰੇ ਗੱਤਿ ਸੀ ਨਾ ਕਾਂਤਾ ਦੇਵੀ ਸੀ 3-4 ਦਿਨ ਤੋਂ ਪਾਂਜਾ ਬਿਮਾਰ ਸੀ ਜੀ ਉਹਦਾ ਸੋਰਾ ਨੂੰ ਉੱਥੇ ਹਸਪੀਟਲ ਤੇ ਬੋਲੀ ਗਿਆ ਹਸਪੀਟਲ ਤੇ ਬੋਲਦਾ ਸੀ ਉਹਨੂੰ ਕਿ ਤੂੰ ਮੁੰਡਾ ਬਿਮਾਰ ਕੀਤਾ ਤੇਰੀ ਵਜ੍ਹਾ ਨਾਲ ਮੁੰਡਾ ਬਿਮਾਰ ਹੋਇਆ ਉਹਨੂੰ ਉੱਥੋਂ ਹਰ ਭੇਜ ਦਿੱਤਾ ਉਹਨੂੰ ਮੁੰਡਾ ਵੀ ਨਹੀਂ ਦੇਖਣ ਦਿੱਤਾ ਐਦੇ ਉੱਥੇ ਇੱਕ ਮਿੰਟ ਉਹਦੇ ਪਿੱਛੇ ਆਣਾ ਐਦੇ ਭੇਜ ਦਿੱਤਾ ਉਹਨੂੰ ਵਾਪਸ ਉੱਥੋਂ ਉਹਨੂੰ 2 ਦਿਨ ਹੋ ਗਏ ਮੁੰਡਾ ਵੀ ਨਹੀਂ ਦੇਖਣ ਦਿੱਤਾ 2 ਮਹੀਨੇ ਦਾ ਮੁੰਡਾ ਕਹਿੰਦਾ ਤੂੰ ਤੇਰੀ ਵਜ੍ਹਾ ਨਾਲ ਬਿਮਾਰ ਹੋਇਆ ਤੂੰ ਬਿਮਾਰ ਕੀਤਾ ਮੁੰਡਾ ਉਹਨੂੰ ਦੇਖਣ ਨਹੀਂ ਦਿੱਤਾ ਇੱਥੇ ਬਹੁ ਗਾਲਾਂ ਕੱਢੀਆਂ ਉਹਨੂੰ ਕਹਿੰਦਾ ਮੇਰੇ ਪੈਸੇ ਲੁਆਈ ਜਾਣੀ ਤੂੰ ਕਹਿੰਦਾ ਮੈਂ ਪੁਲਿਸ ਤੇ ਤੁਸੀਂ ਮੇਰੇ ਤੇ ਜ਼ੋਰ ਦਿਖਾਣੇ ਆ ਮੈਂ ਕੈਸੇ ਲਾਈ ਜਨ ਨੇ ਇਹਦੇ ਤੇ ਮੇਰੇ ਤੇ ਉਹ ਪੈਸੇ ਇਹਨਾਂ ਪੈਸੇ ਲਵਾਤੇ ਨੇ ਕੋਣ ਕਹਿੰਦਾ ਸੀ ਇਹ ਮਾਨ ਨਬਰੀਦਾ ਸਾਹਿਬ ਮੇਰੀ ਭੈਣ ਦਾ ਸੋਰਾ ਉਹ ਬੋਲਦਾ ਸੀ ਉਹਨੂੰ ਬੂ ਗਾਲਾ ਕਰਦਾ ਸੀ ਉੱਥੇ ਸਾਰੇ ਹਸਪੀਟਲ ਸਾਹਮਣੇ ਉਹਨੂੰ ਬੋਲਿਆ ਉਹਨੂੰ ਮੂੰਹ ਵੀ ਨਹੀਂ ਦੇਖਣ ਦਿੱਤਾ ਮੁੰਡੇ ਦਾ ਐਦਾਂ ਹੀ ਵਾਪਸ ਭੇਜ ਦਿੱਤਾ ਘਰ ਨੂੰ ਉਹਨੂੰ ਆਖਰੀ ਵੇਲੇ ਕੁੜੀ ਨੇ ਦੱਸਿਆ ਤੁਹਾਨੂੰ ਤੇ ਸਾਡੇ ਸਾਹਮਣੇ ਸਾਰਾ ਕੁਝ ਹੋਇਆ ਏ ਸਾਡੇ ਸਾਹਮਣੇ ਉਹਨੂੰ ਗਾਲਾ ਕੱਢਦਾ ਸੀਗਾ ਅਸੀਂ ਫੇਰ ਉਹ ਕੁੜੀ ਨੂੰ ਘਰ ਨੂੰ ਲੈ ਆਏ ਕਿ ਨਾ ਤੂੰ ਐਦਾਂ ਨਾ ਕਰ ਆਜਾ ਕਰਨੂ ਕੀ ਚਾਹਨੇ ਆ ਤੁਸੀਂ ਤੁਹਾਨੂੰ ਇੰਤਖਾਬ ਮਿਲਣਾ ਚਾਹੀਦਾ ਉਹ ਸਾਨੂੰ ਪੁਲਿਸ ਦੀਆਂ ਧਮਕੀਆਂ ਦਿੰਦਾ ਤੁਹਾਨੂੰ ਬਹੁਤ ਬੋਲਦਾ